ਅੱਜ ਸਾਡੇ ਗੁਰੂ ਕੀ ਵਡਾਲੀ ਇੱਕ ਸਭ ਨੂੰ ਪਤਾ ਹੈ ਕਿ ਅਸੀਂ ਸੰਸਥਾ ਚਲਾਉਂਦੇ ਆ ਕਿ ਜਿਹੜੇ ਲੋੜਵੰਦ ਪਰਿਵਾਰ ਆ ਤੇ ਉਹ ਸਾਡੇ ਪਰਿਵਾਰ ਨੇ ਕਿ ਸਾਡਾ ਇੱਕ ਹਿੱਸਾ ਵਾ, ਸਾਡੇ ਸਮਾਜ ਦਾ ਬੜਾ ਸਾਡਾ ਹਿੱਸਾ ਜੀ ਉਹ ਵੀ। ਅੱਜ ਇੱਕ ਸਾਡੀ ਭੈਣ ਸੋਫੀਆ ਹਲਕਾ ਨਾਰਥ ਤੋਂ, ਨਵੀਂ ਆਬਾਦੀ ਤੋਂ, ਅੰਮ੍ਰਿਤਸਰ ਤੋਂ ਸਾਨੂੰ ਪਹਿਲਾਂ ਭੈਣ ਜੀ ਨੇ ਅਪਰੋਚ ਕੀਤੀ ਸੀ, ਮਾਤਾ ਜੀ ਨੇ, ਇਹਨਾਂ ਦੇ ਮਦਰ ਨੇ, ਕਿ ਅਸੀਂ ਇੱਕ ਲੋੜਵੰਦ ਪਰਿਵਾਰ ਆ, ਸਾਡੀ ਬੇਟੀ ਦੀ ਮੈਰਿਜ ਕਰਵਾਈ ਜਾਵੇ। ਇਹ ਸਾਡਾ ਵੀਰ ਹੈ ਛੋਟਾ ਸਾਜਨ, ਇਹਨਾਂ ਭਾਈ ਸਾਹਿਬ ਦੀ ਮੈਰਿਜ ਆ। ਪਿੰਡ ਇਹਨਾਂ ਦਾ ਹਮਜਾ ਮਜੀਠੇ ਤੋਂ ਨੇ ਜੀ। ਆਪਾਂ ਨੂੰ ਬੜੀ ਖੁਸ਼ੀ ਮਿਲੀ ਹੈ ਜੀ। ਚਲੋ ਪਰਮਾਤਮਾ ਨੇ ਦੋ ਸਿਰ ਜੋੜਿਆ ਤੇ ਸਾਡੀ ਸਾਰੀ ਟੀਮ ਦੇ ਨਾਲ ਨਾਲ ਰਲ ਕੇ ਇਹਨਾਂ ਦਾ ਅੱਜ ਆਨੰਦ ਕਾਰਜ ਕਰਵਾਇਆ ਤੇ ਬੜਾ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਦੋਂ ਦੋ ਪਰਿਵਾਰ ਆਪਸ ਵਿੱਚ ਮਿਲਦੇ ਨੇ, ਇਹ ਪਰਿਵਾਰ ਤੇ ਆਪਸ ਵਿੱਚ ਮਿਲਦੇ ਨੇ, ਨਾਲ ਅਸੀਂ ਵੀ ਇਹਨਾਂ ਨੂੰ ਮਿਲਦੇ ਹਾਂ। ਇਹ ਸਾਡਾ ਵੀ ਇੱਕ ਪਰਿਵਾਰ ਨਵਾਂ ਬਣ ਜਾਂਦਾ। ਇਹ ਸਾਡਾ ਅੱਜ ਪਰਿਵਾਰ ਨਵਾਂ ਬਣਿਆ। ਪਰਮਾਤਮਾ ਇਸ ਪਰਿਵਾਰ ਤੇ ਆਪਣਾ ਮਿਹਰ ਭਰਾ ਹੱਥ ਰੱਖੇ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਰ ਮਨੋਕਾਮਨਾ ਪੂਰੀ ਕਰੇ। ਪਰਮਾਤਮਾ ਕਰੇ ਕਿ ਜਿੰਨੇ ਵੀ ਲੋਕ ਇਹ ਜਿੱਥੇ ਸਾਡੀ ਵੀਡੀਓ ਜਾਂਦੀ ਆ, ਪਿੰਡਾਂ ਵਿੱਚ, ਪੰਜਾਬ 'ਚ ਕਿਤੇ ਵੀ ਜਾਂਦੀ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਇਲਾਕੇ ਵਿੱਚ, ਆਪਣੇ ਮਹੱਲੇ ਵਿੱਚ, ਆਪਣੇ ਪਿੰਡ ਵਿੱਚ ਇੱਕ NGO ਜਾਂ ਇੱਕ ਕਮੇਟੀ ਬਣਾਓ, ਜਿਸ ਵਿੱਚ ਕਿਸੇ ਵੀ ਲੋੜਵੰਦ ਪਰਿਵਾਰ ਨੂੰ ਜ਼ਰੂਰਤ ਪੈਂਦੀ ਆ NGO ਦੀ ਜਾਂ ਸਮਾਜ ਸੇਵਕਾਂ ਲੋਕਾਂ ਦੀ, ਉਹ ਅੱਗੇ ਹੋ ਕੇ, ਤਗੜੇ ਹੋ ਕੇ ਤੇ ਲੋੜਵੰਦ ਪਰਿਵਾਰਾਂ ਦੀ ਵਿਆਹ ਸ਼ਾਦੀਆਂ ਕਰਵਾਉਣ, ਵਿਆਹ ਕਰਵਾਉਣ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਆਪਣੀ ਸਾਰੀ ਟੀਮ ਵੱਲੋਂ। ਮੇਰੇ ਸਾਰੇ ਇੱਕ ਸਾਡੀ NGO ਆ, ਬੇਟਾ ਬਚਾਓ ਪੰਜਾਬ ਬਚਾਓ ਸਹਾਰਾ ਦੇ ਨਾਮ ਤੋਂ ਅਸੀਂ ਇੱਕ ਵਰਕ ਕਰਦੇ ਹਾਂ, ਸੇਵਾ ਕਰਦੇ ਹਾਂ। ਅਸੀਂ ਕਹਿੰਦੇ ਵੀ ਸਾਰੇ ਮੇਰੇ ਭੈਣ ਭਰਾ ਜਿੰਨੇ ਵੀ ਸਾਡੇ ਖੜੇ ਨੇ, ਬਿੱਟੂ ਭਾਜੀ, ਅਮਨ ਜੀ, ਬਲਵਿੰਦਰ ਜੀ, ਗੋਰਾ ਸਨੀ ਭਾਜੀ, ਅਮਨ ਜੀ, ਸੰਨੀ ਜੀ, ਅਰਵਿੰਦ ਜੀ, ਸਨੀ ਭਾਈ ਆਪਣੇ ਗੁਰੂ ਕੀ ਵਡਾਲੀ ਤੋਂ ਅਸੀਂ ਸਾਰੇ ਖੜੇ ਹਾਂ। ਅਸੀਂ ਸਭ ਨੂੰ ਇੱਕ ਸਾਡੇ ਵੱਲੋਂ ਇੱਕ ਸੁਨੇਹਾ ਵਾ ਕਿ ਹੋਰ ਵੀ ਕਿਸੇ ਵੀਰ ਨੂੰ, ਮੇਰੇ ਭਰਾ ਨੂੰ, ਜਿਹੜਾ ਨਸ਼ਾ ਵੀ ਕਰਦਾ ਹੋਵੇ ਤੇ ਜਿਹਨੇ ਨਸ਼ਾ ਛੱਡਣਾ ਹੋਵੇ ਕਿ ਮੈਂ ਨਸ਼ਾ ਛੱਡਣਾ ਵਾ, ਫ੍ਰੀ ਆਫ ਕੋਸਟ, ਉਸ ਪਰਿਵਾਰ ਦਾ ਕੋਈ ਪੈਸਾ ਨਹੀਂ ਲੱਗੂਗਾ। ਜੇ ਸਾਡੀ ਜਿਹੜੀ ਟੀਮ ਆ ਉਸ ਬੱਚੇ ਨੂੰ ਘਰੋਂ ਲੈ ਜਾਏਗੀ, ਉਹਨੂੰ ਆਪਣੇ ਸੈਂਟਰ ਵਿੱਚ ਰੱਖਾਂਗੇ, ਉਹਦਾ ਇਲਾਜ ਕਰਕੇ ਤੇ ਉਹਨਾਂ ਦਾ ਬੱਚਾ ਉਹਨਾਂ ਦੇ ਮਾਪਿਆਂ ਦੇ ਹੈਂਡਓਵਰ ਕਰਾਂਗੇ। ਜੇ ਸਾਡੀ ਕੋਈ ਇੰਨੀ ਲੋੜ ਹੋਵੇ, ਸਾਡੀ ਸਮਝ ਹੈ ਤੇ ਅਸੀਂ ਇਹ ਵੀ ਸੇਵਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ, ਪਿੰਡ ਗੁਰੂ ਕੀ ਵਡਾਲੀ, ਜਿੱਥੇ ਹਰ ਮਹੀਨੇ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਹਨ। ਸੋ ਅਸੀਂ ਧੰਨਵਾਦ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ, ਜੋ ਸਾਨੂੰ ਇੱਕ ਹੋਰ ਲੋੜਵੰਦ ਲੜਕੀ ਦਾ ਆਨੰਦ ਕਾਰਜ ਕਰਨ ਦਾ ਮੌਕਾ ਮਿਲਿਆ। ਸੋ ਅਸੀਂ ਧੰਨਵਾਦ ਕਰਦੇ ਹਾਂ ਸਮਾਜ ਸੇਵੀ Kamal Kumar ਭਾਜੀ ਦਾ, ਜੋ ਕਿ ਇਸ ਸੁਸਾਇਟੀ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਬਹੁਤ ਜ਼ਿਆਦਾ ਸਾਥ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।